ਪੋਸਟ ਤੇ ਨਿਰਪੱਖ ਪੋਸਟ ਤੇ ਅੱਜ ਆਪਾਂ ਗੱਲ ਕਰਦੇ ਹਾਂ ਪੰਥਕ ਸਿਆਸਤ ਦੀ, ਕਿਉਂਕਿ ਪੰਥਕ ਸਿਆਸਤ ਇਸ ਵੇਲੇ ਐਸੇ ਮੋੜ ਤੇ ਪਹੁੰਚ ਚੁੱਕੀ ਹੈ, ਚੌਰਾਹੇ ਤੇ, ਦੁਰਾਹੇ ਤੇ। ਪਤਾ ਨਹੀਂ ਕਿਹੋ ਜਿਹਾ ਇਹ ਮਤਲਬ ਕੂਹਣੀ ਮੋੜ ਹੈ ਜਿਹਦੇ ਤੇ ਇਸ ਵੇਲੇ ਸਿਆਸਤ ਪਹੁੰਚੀ ਹੋਈ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ 2 ਤਰੀਕ ਨੂੰ, ਮਤਲਬ 2 ਦਿਨਾਂ ਬਾਅਦ ਪੂਰੀ ਦੀ ਪੂਰੀ ਅਕਾਲੀ ਲੀਡਰਸ਼ਿਪ ਕਹਿ ਲਈਏ ਜਾਂ ਪੰਥਕ ਲੀਡਰਸ਼ਿਪ ਕਹਿ ਲਈਏ, ਉਹਨੂੰ ਬੁਲਾਇਆ ਗਿਆ ਗਾ ਅਕਾਲ ਤਖਤ ਸਾਹਿਬ ਤੇ, ਤੇ ਪੰਥਕ ਸਿਆਸਤ ਦੇ ਭਵਿੱਖ ਬਾਰੇ ਫੈਸਲਾ ਹੋਣ ਜਾ ਰਿਹਾ ਹੈਗਾ। ਸੋ ਸਾਡੇ ਨਾਲ ਨੇ ਇਸ ਵੇਲੇ ਪੰਥਕ ਸਿਆਸਤ ਦੇ ਧੁਰੰਧਰ ਮੰਨੇ ਜਾਂਦੇ, ਪੰਥਕ ਸਿਆਸਤ ਨੂੰ ਅੰਦਰ ਤੱਕ ਜਾਣਨ ਵਾਲੇ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੀ। ਤੋਂ ਸਭ ਤੋਂ ਪਹਿਲਾਂ ਖਾਲਸਾ ਜੀ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ।
ਖਾਲਸਾ ਜੀ, ਜਿਸ ਤਰ੍ਹਾਂ ਮੈਂ ਪਹਿਲੇ ਹੀ ਜ਼ਿਕਰ ਕਰ ਚੁੱਕਿਆ ਵੀ ਪੰਥਕ ਸਿਆਸਤ ਦਾ ਅਜਿਹਾ ਮੋੜ ਤੇ ਆ ਗਈ ਹੈ ਕਿ ਪੂਰੀ ਦੀ ਪੂਰੀ ਪੰਥਕ ਸਿਆਸਤ ਹੈ ਜਿਹੜੀ ਇਸ ਵੇਲੇ ਅਕਾਲ ਤਖਤ ਸਾਹਿਬ ਵੱਲ ਪੂਰੀ ਦੁਨੀਆ ਦੇ ਸਿੱਖ ਦੇਖ ਰਹੇ ਨੇ, ਨਿਗਾਹ ਵੀ 2 ਦਸੰਬਰ ਤੇ ਲੱਗੀ ਹੋਈ। ਕੀ ਹੋਣ ਵਾਲਾ 2 ਦਸੰਬਰ ਨੂੰ, ਕੀ ਲੱਗਦਾ ਤੁਹਾਨੂੰ?
ਦੇਖੋ, ਮੈਂ ਸਮਝਦਾ ਹਾਂ ਕਿ 1900 ਜਿਹੜਾ ਹੈ 47 ਦੇ ਪਿੱਛੋਂ, ਆਪਾਂ 47 ਵੀ ਨਾ ਕਹੀਏ, ਆਪਾਂ ਇਹ ਕਹੀਏ ਕਿ ਅਕਾਲੀ ਫੂਲਾ ਸਿੰਘ ਦੇ ਪਿੱਛੋਂ ਇਹ ਪਹਿਲੇ ਵਾਰੀ ਹੈ ਕਿ ਇਤਿਹਾਸਕ ਤੌਰ ਤੇ ਇੰਨਾ ਜਿਹੜੀ ਦਿਲਚਸਪੀ ਹੋਈ ਹੈ ਸਾਰੀ ਦੁਨੀਆ ਦੇ ਸਿੱਖਾਂ ਨੂੰ, ਪੰਜਾਬ ਜਾਂ ਭਾਰਤ ਦੇ ਸਿੱਖਾਂ ਨੂੰ ਨਹੀਂ, ਦੁਨੀਆ ਦੇ ਸਿੱਖਾਂ ਨੂੰ, ਕਿ ਸਿੰਘ ਸਾਹਿਬ ਕੀ ਫੈਸਲਾ ਸੁਣਾਉਂਦੇ। ਇਸ ਦੇ ਜਿਹੜੇ ਦੋ ਕਾਰਨ, ਪਹਿਲਾ ਤਾਂ ਇਹ ਕਿ ਜਦੋਂ ਫੈਸਲਾ ਪਹਿਲਾਂ ਇਸ ਤੋਂ 1947 ਤੋਂ ਲਈਏ, ਜਦੋਂ ਫੈਸਲਾ ਸੁਣਾਉਣ ਲੱਗੇ ਪ੍ਰੋਫੈਸਰ ਮਨਜੀਤ ਸਿੰਘ, ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਬੁਲਾਇਆ ਤਾਂ ਉਸ ਸਮੇਂ ਧੱਕਾ ਮੁੱਕੀ ਕੀਤੀ ਗਈ ਤੇ ਜਿਹੜਾ ਹੈ ਹਿੰਸਾ ਵੀ ਕੀਤੀ ਗਈ। ਉਹਨਾਂ ਨੂੰ ਜਿਹੜਾ ਟਾਇਲਟ ਦੇ ਵਿੱਚ ਉਹਨਾਂ ਨੇ ਅੰਦਰੋਂ ਚਿਟਕਣੀ ਲਾ ਲਈ ਤੇ ਤੋੜਨ ਦੀ ਕੋਸ਼ਿਸ਼ ਵੀ ਕੀਤੀ ਗਈ ਤੇ ਸਿੰਘ ਸਾਹਿਬ ਨੇ ਅਸਤੀਫਾ ਦੇ ਦਿੱਤਾ, ਫੈਸਲਾ ਨਹੀਂ ਸੁਣਾਇਆ। ਤੇ ਫਿਰ ਜਿਹੜਾ ਹੈਗਾ ਜਦੋਂ ਸਰਦਾਰ ਬਰਜਿੰਦਰ ਸਿੰਘ ਹਮਦਰਦ ਨੂੰ, ਜਿਹੜੇ ਅਜੀਤ ਦੇ ਮੁੱਖ ਸੰਪਾਦਕ ਨੇ, ਉਹਨਾਂ ਨੂੰ ਭਾਈ ਰਣਜੀਤ ਸਿੰਘ ਨੇ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੇ ਉਹਨਾਂ ਨੂੰ ਬੁਲਾਇਆ ਤੇ ਉਸ ਦੇ ਵਿੱਚ ਜਿਸ ਦਿਨ ਬੁਲਾਇਆ ਉਸ ਦਿਨ ਹੀ ਜਿਹੜਾ ਸੀ ਭਾਈ ਰਣਜੀਤ ਸਿੰਘ ਨੂੰ ਅਹੁਦੇ ਤੋਂ ਲਾਹ ਦਿੱਤਾ ਗਿਆ। ਜਿਹੜੀ ਅੰਤਰਿਮ ਕਮੇਟੀ ਸੀ ਇਹਨਾਂ ਦੀ, ਐਗਜ਼ੈਕਟਿਵ ਕਮੇਟੀ ਸੀ ਜੀ 11 ਮੈਂਬਰੀ, ਉੱਥੇ ਇੱਕ ਮਤਾ ਪਾਸ ਕਰ ਦਿੱਤਾ ਗਿਆ ਕਿ ਭਾਈ ਰਣਜੀਤ ਸਿੰਘ ਜਿਹੜੇ ਹੈਗੇ ਆ ਉਹ ਸਿੰਘ ਸਾਹਿਬ ਦੇ ਫਿੱਟ ਨਹੀਂ ਹਨ, ਇਸ ਲਈ ਉਹਨਾਂ ਨੂੰ ਸਿੰਘ ਸਾਹਿਬ ਦੇ ਅਹੁਦੇ ਤੋਂ ਹਟਾਇਆ ਜਾਂਦਾ। ਸੋ ਐਤਕੀਂ ਜਿਹੜਾ ਹੈ ਇਸ ਵਾਰ ਇਹ ਚੂੰਕਿ ਗਿਆਨੀ ਰਘਬੀਰ ਸਿੰਘ ਨੇ ਵਿਰਸਾ ਸਿੰਘ ਵਲਟੋਹਾ ਨੂੰ ਵੀ 10 ਸਾਲ ਦੀ ਸਜ਼ਾ ਦੇਤੀ, ਆਪਣਾ ਇੱਕ ਜਿਹੜਾ ਸੀ ਉਹ ਟ੍ਰੇਲਰ ਦੇਤਾ ਉਸ ਤੋਂ ਪਹਿਲਾਂ, ਤੇ ਫੈਸਲੇ ਵੀ ਬੜੇ ਸਖਤ ਕਰੇ, ਲੰਬਾ ਸਮਾਂ ਇਹ ਪੈਂਡਿੰਗ ਰੱਖਿਆ। ਉਹਦੇ ਬਾਵਜੂਦ ਵੀ ਸੁਖਬੀਰ ਸਿੰਘ ਬਾਦਲ ਦੀ ਇਹ ਜੁਰਤ ਨਹੀਂ ਹੋ ਸਕੀ ਕਿ ਉਹ ਅੰਤਰਿਮ ਕਮੇਟੀ ਦਾ ਮਤਾ ਪਾਸ ਕਰਾ ਕੇ ਜਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾ ਦੇ, ਜਾਂ ਗਿਆਨੀ ਰਘਬੀਰ ਸਿੰਘ ਨੂੰ ਹਟਾ ਦੇ, ਜਾਂ ਗਿਆਨੀ ਸੁਲਤਾਨ ਸਿੰਘ ਨੂੰ ਹਟਾ ਦੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਇਹ ਲੱਗ ਰਿਹਾ ਹੈ ਕਿ ਅੱਜ ਜਿਹੜੀ ਸੰਗਤ ਦੀ ਹਮਾਇਤ ਹੈ ਉਹ ਵੱਡੀ ਪੱਧਰ 'ਤੇ ਸਿੰਘ ਸਾਹਿਬਾਨ ਦੇ ਨਾਲ ਹੈ, ਅਤੇ ਸਿੰਘ ਸਾਹਿਬਾਨ ਨੂੰ ਹਟਾਉਣ ਦਾ ਮਤਾ ਉਹ ਸਮਝਦਾ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਪਾਸ ਕਰਨ ਲਈ ਤਿਆਰ ਨਹੀਂ ਹਨ, ਇਹ ਮਤਾ ਹੀ ਨਾ ਪਾਸ ਹੋਵੇ, ਉਹ ਕਹੇ ਵੀ ਸਿੰਘ ਸਾਹਿਬ ਨੂੰ ਹਟਾਇਆ ਜਾਵੇ। ਸੋ ਇਹੀ ਜਿਹੀ ਹਾਲਤ ਜਿੱਥੇ ਕਿ ਸਿੰਘ ਸਾਹਿਬ ਜਿਹੜੇ ਬੜੇ ਸਖਤ ਫੈਸਲੇ ਲੈ ਰਹੇ ਨੇ ਅਤੇ ਸੁਖਬੀਰ ਸਿੰਘ ਬਾਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ, ਜਿਹਨੂੰ ਤਨਖਾਹੀਆ ਕਰਾਰ ਦਿੱਤਾ ਗਿਆ, ਅਤੇ ਉਹ ਕੋਈ ਐਕਸ਼ਨ ਨਹੀਂ ਲੈ ਸਕਿਆ ਸ਼੍ਰੋਮਣੀ ਕਮੇਟੀ ਦੇ ਵਿੱਚ, ਅੰਤਰਿਮ ਕਮੇਟੀ ਤੋਂ ਜਾਂ ਜਨਰਲ ਬਾਡੀ ਤੋਂ। ਇਸ ਦੇ ਲਈ ਆਮ ਜਨਤਾ ਦੇ ਵਿੱਚ, ਆਮ ਸੰਗਤ ਦੇ ਵਿੱਚ ਇਹ ਪ੍ਰਭਾਵ ਹੈ ਕਿ ਸ਼ਾਇਦ ਇਸ ਵਾਰੀ ਸਿੰਘ ਸਾਹਿਬਾਨ ਬੜਾ ਸਖਤ ਫੈਸਲਾ ਲੈਣਗੇ, ਅਤੇ ਇਸੇ ਲਈ England, America, Switzerland, Sweden, France, Australia ਜਿੱਥੇ ਵੀ ਜਾਂਦੇ ਆ, ਅਮਰੀਕਾ, ਉੱਥੇ ਹਰੇਕ ਥਾਂ 'ਤੇ ਲੋਕਾਂ ਦੇ ਵਿੱਚ ਬੜੀ ਉਤਸੁਕਤਾ ਹੈ। ਅਤੇ ਮੈਂ ਸਮਝਦਾ ਕਿ 2 ਦਸੰਬਰ ਦਾ ਦਿਹਾੜਾ ਜਿਹੜਾ ਐਂ ਲੱਗਦਾ ਕਿ ਸਾਲ ਬਾਅਦ ਆਊਗਾ, ਹਾਲਾਂਕਿ ਉਹ ਨੇੜੇ ਹੀ ਆਉਣ ਵਾਲਾ। ਅੱਜ 29 ਤਰੀਕ ਹੋ ਗਈ ਹੈ, 31 ਦਾ ਮਹੀਨਾ, 2 ਤਰੀਕ ਆ ਜਾਣੀ ਹੈ, ਪਰੰਤੂ 2 ਤਰੀਕ ਵੀ ਜਿਹੜੀਆਂ ਹਾਂ, ਮੈਂ ਕਈਆਂ ਨੇ ਮੈਨੂੰ ਦੱਸਿਆ ਟੈਲੀਫੋਨ 'ਤੇ ਕਿ ਅਸੀਂ ਰਾਤ ਨੂੰ ਸੌਂ ਵੀ ਨਹੀਂ ਸਕਦੇ, ਅਸੀਂ ਫੈਸਲਾ ਦੇਖ ਰਹੇ ਹਾਂ ਕਿ ਸਿੰਘ ਸਾਹਿਬਾਨ ਦਾ ਜਿਹੜਾ ਫੈਸਲਾ ਉਹ ਕੀ ਹੁੰਦਾ। ਇਸ ਦੇ ਲਈ ਬੜੀ ਤੀਬਰਤਾ ਪੈਦਾ ਹੋ ਗਈ, ਬੜੀ ਦਿਲਚਸਪੀ ਪੈਦਾ ਹੋ ਗਈ ਅਤੇ ਇਤਿਹਾਸ ਦੇ ਵਿੱਚ ਵੀ ਜਿਹੜਾ ਹੈ ਇੱਕ ਬੜਾ ਵੱਡਾ ਮੌਕਾ ਆਇਆ, ਅਤੇ ਸਿੰਘ ਸਾਹਿਬਾਨ ਦੇ ਕੋਲੇ ਇਹ ਮੌਕਾ ਹੈ ਜਿੱਥੇ ਉਹ ਦੁਹਰਾ ਸਕਦੇ ਆ ਕਿ ਅਸੀਂ ਅਕਾਲੀ ਫੂਲਾ ਸਿੰਘ, ਅਕਾਲੀ ਫੂਲਾ ਸਿੰਘ ਦਾ ਨਾਂ ਹੈ, ਉਹਨਾਂ ਦੇ ਪਿੱਛੋਂ ਕੋਈ ਐਸਾ ਸਿੰਘ ਸਾਹਿਬ ਅਕਾਲ ਤਖਤ 'ਤੇ ਨਹੀਂ ਆਇਆ ਜਿਹੜੇ ਸਿੰਘ ਸਾਹਿਬਾਨ ਨੇ ਕੋਈ ਇਹੋ ਜਿਹਾ ਫੈਸਲਾ ਲਿੱਤਾ ਹੋਵੇ ਬਤੌਰ ਸਿੰਘ ਸਾਹਿਬ, ਅਤੇ ਜਿਹੜਾ ਉਹ ਫੈਸਲਾ ਉਸ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਣ ਵਾਲਾ ਹੋਵੇ। ਸੋ ਐਤਕੀ ਉਮੀਦ ਹੈ ਕਿ ਕੋਈ ਅਕਾਲੀ ਫੂਲਾ ਸਿੰਘ ਦੀ ਪਦਵੀ ਲੈਣ ਵਾਲੇ ਸਿੰਘ ਸਾਹਿਬ ਵੀ ਆ ਜਾਣਗੇ। ਇਹ ਵੀ ਉਮੀਦ ਹੈ ਕਿ ਜਮੀ ਜ਼ੀਰੋ ਹੋ ਜਾਏ।
ਜੀ ਬਿਲਕੁਲ ਜੀ। ਸੋ ਬੜੀ ਵੱਡੀ ਗੱਲ ਕਹੀ ਹੈ ਜਥੇਦਾਰ ਸਾਹਿਬ ਨੇ, ਪਰ ਇਹਦੇ ਵਿੱਚ ਜਿਹੜੀ ਗੱਲ ਉਹਨਾਂ ਨੇ ਕਹੀ ਹੈ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਬਾਰੇ ਗੱਲ ਕੀਤੀ ਹੈਗੀ ਖਾਲਸਾ ਜੀ ਨੇ। ਸੋ ਜਥੇਦਾਰਾਂ ਬਾਰੇ ਜਿਹੜੀ ਗੱਲ ਕਰ ਰਿਹਾ ਤੇ ਜਥੇਦਾਰ ਵੀ ਬੁਲਾਏ ਗਏ ਨੇਗੇ, ਜਿਹੜੇ ਸਾਬਕਾ ਜਥੇਦਾਰ ਨੇ ਗਿਆਨੀ ਗੁਰਬਚਨ ਸਿੰਘ ਜੀ, ਉਹਨਾਂ ਨੂੰ ਬੁਲਾਇਆ ਗਿਆ। ਇਹ ਸ਼ਾਇਦ ਦੂਸਰੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ। ਇਸ ਤੋਂ ਪਹਿਲਾਂ ਸ਼ਾਇਦ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਤਲਬ ਕੀਤਾ ਗਿਆ ਸੀ ਜੀ ਅਕਾਲ ਤਖਤ ਸਾਹਿਬ 'ਤੇ, ਸਾਬਕਾ ਜਥੇਦਾਰ ਨੂੰ, ਅਤੇ ਹੁਣ ਇਹ ਦੂਸਰੀ ਵਾਰ ਸ਼ਾਇਦ ਇਹ ਇਸ ਤਰ੍ਹਾਂ ਦਾ ਮੌਕਾ ਆਇਆ ਗਾ। ਇਹਨੂੰ ਕਿਵੇਂ ਸਮਝਦੇ ਹੋ ਵੀ ਜਿਹੜਾ ਜਥੇਦਾਰ ਨੂੰ ਵੀ ਅਕਾਲ ਤਖਤ ਸਾਹਿਬ ਦੇ ਉੱਪਰ ਤਲਬ ਕੀਤਾ ਗਿਆ, ਸਾਬਕਾ ਜਥੇਦਾਰ?
ਦੇਖੋ, ਪ੍ਰੋਫੈਸਰ ਦਰਸ਼ਨ ਸਿੰਘ ਜਿਹੜੇ ਸੀ ਅਕਾਲ ਤਖਤ ਦੇ ਜਥੇਦਾਰ ਬਣੇ, ਉਸ ਸਮੇਂ ਕਈ ਖਾੜਕੂਆਂ ਦੀਆਂ ਜਿਹੜੀਆਂ ਘਰਵਾਲੀਆਂ ਸੀਗੀਆਂ, ਉਹਨਾਂ ਨੂੰ ਬਹੁਤ ਤਸ਼ੱਦਦ ਹੋਇਆ। ਇਹਨਾਂ ਨੇ ਬੜੀ ਆਵਾਜ਼ ਉਠਾਈ। ਅਵਤਾਰ ਸਿੰਘ ਬ੍ਰਹਮਾ ਵੇਲੇ ਜਿਹੜਾ ਸੀਗਾ ਉਹ ਬੜਾ ਵੱਡਾ ਤਸ਼ੱਦਦ ਹੋਇਆ, ਉਦੋਂ ਆਵਾਜ਼ ਉਠਾਈ ਅਤੇ ਬਹੁਤ ਵਧੀਆ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਸੀ ਮੰਨਿਆ ਜਾਂਦਾ ਸੀਗਾ ਇਹ ਪ੍ਰੋਫੈਸਰ ਦਰਸ਼ਨ ਸਿੰਘ ਨੂੰ। ਇਹਨਾਂ ਨੇ ਅਕਾਲੀ ਦਲਾਂ ਨੂੰ ਇਕੱਠੇ ਹੋਣ ਦਾ ਹੁਕਮ ਦਿੱਤਾ। ਉਹਦੇ ਪਿੱਛੋਂ ਅਕਾਲੀ ਦਲ ਭੰਗ ਹੋ ਗਏ ਅਤੇ ਕਰਕੇ, ਪਰੰਤੂ ਪਿੱਛੋਂ ਹੁਣ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ ਹਟਣ ਦੇ ਪਿੱਛੋਂ ਅਤੇ ਇਹਨਾਂ ਨੂੰ ਬੜੇ ਗਲਤ ਢੰਗ ਨਾਲ ਹਟਾਇਆ ਗਿਆ। ਬਹੁਤ ਵੱਡੀ ਇਹਨਾਂ ਦੀ ਕੁਰਬਾਨੀ ਸੀ ਅਤੇ ਹਟਣ ਦੇ ਪਿੱਛੋਂ ਇਹਨਾਂ ਨੇ ਕਹਿ ਤਾ ਕਿ ਜੀ ਦਸਮ ਗ੍ਰੰਥ ਜਿਹੜਾ ਹੈਗਾ ਉਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਬਾਣੀ ਨਹੀਂ ਹੈ। ਅਤੇ ਪਹਿਲਾਂ ਜਦੋਂ ਇਹ ਕਿਤੇ ਵੀ ਭਾਸ਼ਣ ਕਰਦੇ ਹੁੰਦੇ ਸੀ, ਕਿਉਂਕਿ ਮੈਂ ਨਾਲ ਹੀ ਰਿਹਾ ਪ੍ਰੋਫੈਸਰ ਦਰਸ਼ਨ ਸਿੰਘ ਦੇ, ਜਿੱਥੇ ਵੀ ਇਹ ਭਾਸ਼ਣ ਕਰਦੇ ਹੁੰਦੇ ਸੀ ਤਾਂ ਉੱਥੇ ਬਾਣੀ ਇਹ ਦਸਮ ਗ੍ਰੰਥ ਵੀ ਪੜ੍ਹਦੇ ਹੁੰਦੇ ਸੀ। ਇਹ ਇੱਕਦਮ ਯੂ ਟਰਨ ਲੈ ਲਿਆ ਅਤੇ ਰਾਤੋਂ ਰਾਤ ਇਹ ਗਿਆਨ ਹੋ ਨਹੀਂ ਸਕਦਾ ਬਈ ਉਹ ਗੁਰੂ ਸਾਹਿਬ ਦੀ ਬਾਣੀ ਨਹੀਂ ਹੈ। ਉਸ ਦੇ ਪਿੱਛੋਂ ਇਹ ਕੰਟਰਾਡਿਕਟਰੀ ਆਪਾ ਵਿਰੋਧੀ ਜਿਹੜੇ ਹੈਗੇ ਆ ਸਟੈਂਡ ਲੈਂਦੇ ਰਹੇ। ਉਹਦੇ ਕਰਕੇ ਪ੍ਰੋਫੈਸਰ ਦਰਸ਼ਨ ਸਿੰਘ ਦੀ ਜਿਹੜੀ ਸੀ ਉਹ ਬੜੀ ਵੱਡੀ ਜਿਹੜਾ ਉਹਨਾਂ ਦਾ ਸਥਾਨ ਸੀ ਉਹ ਖਤਮ ਹੋ ਗਿਆ। ਪਰੰਤੂ ਜਿਹੜਾ ਗਿਆਨੀ ਗੁਰਬਚਨ ਸਿੰਘ ਹੈ ਉਹ ਪਹਿਲੇ ਦਿਨ ਤੋਂ ਹੀ ਜ਼ੀਰੋ ਸੀ। ਗਿਆਨੀ ਗੁਰਬਚਨ ਸਿੰਘ ਨੂੰ ਜਿਸ ਤਰ੍ਹਾਂ ਗਿਆਨੀ ਗੁਰਮੁਖ ਸਿੰਘ ਨੇ ਦੱਸਿਆ, ਜਿਹੜੇ ਦਮਦਮਾ ਸਾਹਿਬ ਦੇ ਹੈੱਡ ਸੀ ਜੇ, ਕਿ ਘਰੇ ਬੁਲਾਇਆ ਗਿਆ ਇਹ ਆਪਣਾ ਸੁਖਬੀਰ ਸਿੰਘ ਬਾਦਲ ਦੇ ਅਤੇ ਪ੍ਰਕਾਸ਼ ਸਿੰਘ ਬਾਦਲ ਦੇ, ਉੱਥੇ ਇੱਕ ਹਿੰਦੀ ਦੇ ਵਿੱਚ ਲਿਖੀ ਚਿੱਠੀ ਇਹ ਕਹਿ ਕੇ ਬਈ ਇਹ ਜਿਹੜਾ ਹੈਗਾ ਜਿਹੜਾ ਆਪਣੇ ਆਪ ਨੂੰ ਗੁਰਮੀਤ ਰਾਮ ਰਹੀਮ ਕਹਾਉਂਦਾ ਅਤੇ ਵੀ ਉਹਦੀ ਲਿਖੀ ਹੋਈ ਆ, ਉੱਥੇ ਹੀ ਮਾਫੀ ਦਵਾਤੀ। ਹੁਣ ਨਾ ਤਾਂ ਉਹਨੂੰ ਤਲਬ ਕੀਤਾ, ਨਾ ਉਹਨੂੰ ਸਿੱਖ ਮੰਨਿਆ ਗਿਆ, ਉਹਨੂੰ ਸਿੱਖ ਹੀ ਨਹੀਂ ਮੰਨਦੇ ਸੀ ਅਤੇ ਫਿਰ ਤਲਬ ਕੀ ਕਰਨਾ ਸੀ, ਅਤੇ ਉਸ ਨੂੰ ਜਿਹੜਾ ਮਾਫੀ ਦੇ ਦਿੱਤੀ। ਉੱਥੇ ਗਿਆਨੀ ਗੁਰਬਚਨ ਸਿੰਘ ਨੇ ਆਪਦੀ ਮੋਹਰ ਲਾ। ਸੋ ਗਿਆਨੀ ਗੁਰਬਚਨ ਸਿੰਘ ਨੇ ਜਿਹੜਾ ਸੀ ਸਭ ਤੋਂ ਇਹੋ ਜਿਹਾ ਜਿਹੜਾ ਕੰਮ ਕੀਤਾ ਇਤਿਹਾਸ ਦੇ ਵਿੱਚ, ਜਿਹੜਾ ਨਿਕੰਮਾ ਹੀ ਨਹੀਂ ਸੀ, ਸਗੋਂ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ 'ਚ ਲਿਖਿਆ ਗਿਆ। ਗਿਆਨੀ ਗੁਰਬਚਨ ਸਿੰਘ ਨੇ ਇੱਕ ਇਹਨਾਂ ਦੇ ਸਰਵੈਂਟ ਦੇ ਤੌਰ 'ਤੇ, ਨੌਕਰ ਦੇ ਤੌਰ 'ਤੇ ਜਿਹੜਾ ਹੈ ਉਹ ਕੰਮ ਕੀਤਾ, ਅਕਾਲ ਤਖਤ ਦੇ ਜਥੇਦਾਰ ਦੀ ਪਦਵੀ ਦਾ ਧਿਆਨ ਨਹੀਂ ਰੱਖਿਆ। ਸੋ ਉਹ ਜਿਹੜਾ ਸ਼ੁਰੂ ਤੋਂ ਹੀ ਜਿਹੜਾ ਗਿਆਨੀ ਗੁਰਬਚਨ ਸਿੰਘ ਹੈ, ਉਹਦੀ ਸਿੱਖਾਂ ਦੇ ਵੀ ਕੋਈ ਸਾਖ ਨਹੀਂ ਹੈ। ਸੋ ਇਹ ਜਿਹੜਾ ਹੈ ਇਹਨੂੰ ਪ੍ਰੋਫੈਸਰ ਦਰਸ਼ਨ ਸਿੰਘ ਨੂੰ ਇਸ ਲਈ ਬੁਲਾਇਆ ਗਿਆ ਕਿ ਉਹ ਇਸ ਤਰ੍ਹਾਂ ਦੂਜੇ ਦੇ ਬਾਰੇ ਬੋਲਦੇ ਆ ਜਾਂ ਇਸ ਤਰ੍ਹਾਂ ਕਹਿੰਦੇ ਆ, ਉਹ ਇੱਕ ਗੱਲ ਹੋਰ ਸੀ। ਗਿਆਨੀ ਗੁਰਬਚਨ ਸਿੰਘ ਨੂੰ ਬੁਲਾਉਣਾ ਜਿਹੜਾ ਸੀ ਇੱਕ ਹੋਰ ਗੱਲ ਸੀ। ਪ੍ਰੋਫੈਸਰ ਦਰਸ਼ਨ ਸਿੰਘ ਨੂੰ ਬੁਲਾਉਣ ਬਾਰੇ ਦੋ ਰਾਵਾਂ ਵੀ ਸੀ ਸੰਗਤ ਦੀਆਂ, ਕੋਈ ਹੱਕ ਵਿੱਚ ਵੀ ਸੀ, ਕੋਈ ਬਰਖਲਾਫ ਵੀ ਸੀ, ਪਰ ਮੇਰਾ ਖਿਆਲ ਹੈ ਕਿ ਗਿਆਨੀ ਗੁਰਬਚਨ ਸਿੰਘ ਨੂੰ ਬੁਲਾਉਣ 'ਤੇ ਇਹਨਾਂ ਦੇ ਹੱਕ ਦੇ ਵਿੱਚ ਕੋਈ ਨਹੀਂ ਹੋਣਾ ਬਈ ਗਲਤ ਬੁਲਾਇਆ ਗਿਆ। ਉਹ ਸਾਰੇ ਇਹ ਸਮਝਦੇ ਕਿ ਠੀਕ ਬੁਲਾਇਆ ਗਿਆ। ਗਿਆਨੀ ਗੁਰਬਚਨ ਸਿੰਘ ਕੋਲੇ ਕੋਈ ਸਪਸ਼ਟੀਕਰਨ ਨਹੀਂ ਹੈ ਜਿਹੜਾ ਕਿਸੇ ਦੁਨੀਆ ਦੀ ਕਿਤਾਬ ਵਿੱਚ ਲਿਖਿਆ ਗਿਆਨੀ ਗੁਰਬਚਨ ਸਿੰਘ ਦੇ ਦੇ। ਉਹ ਝੂਠ ਵੀ ਨਹੀਂ ਬੋਲ ਸਕਦੇ, ਕਿਉਂਕਿ ਗਿਆਨੀ ਗੁਰਮੁਖ ਸਿੰਘ ਨੇ ਲਿਖਤੀ ਤੌਰ 'ਤੇ ਦਿੱਤਾ, ਪ੍ਰੈਸ ਕਾਨਫਰੰਸ ਕਰੀ ਹੈ, ਗਿਆਨੀ ਗੁਰਬਚਨ ਸਿੰਘ ਨੇ ਕਦੇ ਕੰਟਰਾਡਿਕਟ ਨਹੀਂ ਕਰਿਆ। ਸੋ ਇਹਨਾਂ ਨੂੰ ਬੁਲਾਉਣਾ ਸਿਰਫ ਦਿਲਚਸਪ ਨਹੀਂ ਹੈ।
ਜਿਹੜਾ ਸੀਗਾ ਉਹ ਤਾਂ ਪੇਸ਼ ਹੋਣ 'ਤੇ ਨਾ ਕਰਤੀ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ। ਉਹ ਕਹਿੰਦੇ ਮੈਂ ਅਕਾਲ ਤਖਤ ਦੀ ਜਿਹੜੀ ਆ ਉੱਥੇ ਛਬੀਲ 'ਤੇ ਰੱਖ ਕੇ ਉਹ ਮੈਂ ਆਪਣਾ ਸਪਸ਼ਟੀਕਰਨ ਦੇਤਾ, ਮੈਂ ਇਹਨਾਂ ਸਾਹਮਣੇ ਪੇਸ਼ ਨਹੀਂ ਹੁੰਦਾ ਕਿਉਂਕਿ ਮੈਂ ਇਹਨੂੰ ਜਥੇਦਾਰ ਨਹੀਂ ਮੰਨਦਾ, ਜਥੇਦਾਰ ਦੀ ਕੋਈ ਪਦਵੀ ਨਹੀਂ ਹੈ ਅਤੇ ਜਥੇਦਾਰ ਜਿਹੜਾ ਹੈ ਉਹਦੀ ਨਿਯੁਕਤੀ ਨਹੀਂ ਹੋ ਸਕਦੀ, ਅਤੇ ਆਪ ਨਿਯੁਕਤ ਹੋਏ ਹੋਏ ਸੀ। ਸੋ ਉਹਨਾਂ ਦੇ ਸਟੈਂਡ ਨੂੰ ਤਾਂ ਕਿਸੇ ਨੇ ਸਰਾਹਿਆ ਨਹੀਂ, ਪਰ ਗਿਆਨੀ ਗੁਰਬਚਨ ਸਿੰਘ ਤਾਂ ਮੰਨਦੇ ਆ। ਗਿਆਨੀ ਗੁਰਬਚਨ ਸਿੰਘ ਜਿਹੜੇ ਆ ਉਹ ਪੇਸ਼ ਵੀ ਹੋਣਗੇ, ਉਹਨਾਂ ਕੋਲ ਸਪਸ਼ਟੀਕਰਨ ਵੀ ਕੋਈ ਨਹੀਂ ਹੈ। ਹੁਣ ਉਹਨਾਂ ਨੂੰ ਕੀ ਤਨਖਾਹ ਲਾਉਂਦੇ ਆ, ਕਿਸ ਤਰ੍ਹਾਂ ਕਰਦੇ ਆ? ਅਤੇ ਮੈਂ ਇਹ ਸਮਝਦਾ ਕਿ ਕਿਸੇ ਨੂੰ ਸਿੱਖ ਪੰਥ 'ਚੋਂ ਛੇਕਣਾ ਜਿਹੜਾ ਹੈਗਾ ਉਹ ਗੁਰਮਰਿਆਦਾ ਦੇ ਅਨੁਸਾਰ ਸਿੱਧਾ ਛੇਕ ਦੇਣਾ, ਉਹਨੂੰ ਸਖਤ ਤੋਂ ਸਖਤ ਸਜ਼ਾ ਲਾਈ ਜਾ ਸਕਦੀ, ਜਿਸ ਤਰ੍ਹਾਂ ਮਹਾਰਾਜਾ ਰਣਜੀਤ ਸਿੰਘ ਨੂੰ ਲਾਈ ਗਈ ਸੀ। ਮਹਾਰਾਜਾ ਰਣਜੀਤ ਸਿੰਘ ਤਿਆਰ ਹੋ ਗਿਆ ਕੋਰੜੇ ਖਾਣ ਨੂੰ, ਉਹ ਦੇਸ਼ ਦਾ ਮਹਾਰਾਜਾ ਸੀ, ਉਹ ਤਾਨਾਸ਼ਾਹ ਸੀ, ਸਭ ਤੋਂ ਉਸ ਕੋਲ ਤਾਕਤ ਸੀ। ਤਾਂ ਇਹ ਦੇਖ ਕੇ ਕਿ ਸਿੱਖ ਮਰਿਆਦਾ 'ਚ ਬੜਾ ਕਾਇਲ ਹੈ, ਇਹ ਅਕਾਲੀ ਫੂਲਾ ਸਿੰਘ ਨੇ ਉਹ ਕੋਰੜਿਆਂ ਦੀ ਸਜ਼ਾ ਜਿਹੜੀ ਸੀ ਉਹ ਮਾਫ ਕਰਤੀ ਸੀ। ਸੋ ਜੇ ਇਹਨਾਂ ਦਾ ਜਿਹੜਾ ਹੈ, ਮੈਂ ਸਮਝਦਾ ਕਿ ਮਾਫੀ ਯੋਗ ਨਹੀਂ ਹੈ, ਪਰੰਤੂ ਸਿੱਖ ਪੰਥ 'ਚ ਲਿਖਿਆ ਕਿ ਹਰੇਕ ਗਲਤੀ ਜਿਹੜੀ ਆ ਉਹ ਮਾਫ ਕਰਨੀ ਹੁੰਦੀ ਹੈ, ਪਰ ਬੜੀ ਸਖਤ ਸਜ਼ਾ ਦਿੱਤੀ ਜਾ ਸਕਦੀ ਹੈ।
ਗੱਲ ਸਜ਼ਾ 'ਤੇ ਹੀ ਖੜੀ ਆ ਨਾ ਜੀ। ਹੁਣ ਅਸਲ ਬਹੁਤੀ ਚਰਚਾ ਸਜ਼ਾ 'ਤੇ ਹੀ ਆ ਰਹੀ ਹੈ ਖਾਲਸਾ ਜੀ। ਲੋਕਾਂ ਦੇ ਵਿੱਚ ਇਹ ਜਿਹੜੀ ਵੱਡੀ ਚਰਚਾ ਹੋ ਰਹੀ ਹੈ ਕਿ ਜਿਹੜੀ ਸਜ਼ਾ ਉਹ ਧਾਰਮਿਕ ਸਜ਼ਾ ਹੀ ਲਾਈ ਜਾ ਸਕਦੀ ਹੈ ਅਕਾਲ ਤਖਤ ਸਾਹਿਬ ਤੋਂ, ਜਾਂ ਕੋਈ ਰਾਜਨੀਤਿਕ ਤੌਰ 'ਤੇ ਵੀ ਸਜ਼ਾ ਹੋ ਸਕਦੀ ਹੈ, ਕਿਉਂਕਿ ਜਿਵੇਂ ਵਿਰਸਾ ਸਿੰਘ ਵਲਟੋਹਾ ਨੂੰ ਅਕਾਲੀ ਦਲ ਦੇ ਵਿੱਚੋਂ 10 ਸਾਲ ਲਈ ਕਹਿ ਦਿੱਤਾ ਵੀ ਇਹ ਨਹੀਂ ਲੜ ਸਕਦਾ। ਕੀ ਇਸ ਤਰ੍ਹਾਂ ਦੀ ਵੀ ਕੋਈ ਸਜ਼ਾ ਹੋ ਸਕਦੀ ਹੈ ਵੀ ਇਹਨਾਂ ਦੇ ਚੋਣ ਲੜਨ 'ਤੇ ਕੋਈ ਪਾਬੰਦੀ ਲਾ ਦਿੱਤੀ ਜਾਵੇ ਵੀ ਤੁਸੀਂ ਪੰਥਕ ਸਿਆਸਤ ਦੇ ਵਿੱਚ ਹਿੱਸਾ ਹੀ ਨਹੀਂ ਲੈ ਸਕਦੇ ਹੈਗੇ? ਇਹ ਇਸ ਤਰ੍ਹਾਂ ਦੀ ਵੀ ਸਜ਼ਾ ਹੋ ਸਕਦੀ ਹੈ, ਕਿਉਂਕਿ ਬਹੁਤ ਵੱਡਾ, ਮੈਂ ਮਤਲਬ ਪੂਰੀ ਦੀ ਪੂਰੀ ਲੀਡਰਸ਼ਿਪ ਹੀ ਕਹਿ ਸਕਦਾ ਸੀ ਅਕਾਲੀ ਦਲ ਦੀ ਹੈ। 2007 ਤੋਂ ਲੈ ਕੇ 2017 ਤੱਕ ਜਿੰਨੇ ਮਿਨਿਸਟਰ ਰਹੇ ਜਾਂ ਜਿੰਨਿਆਂ ਨੇ ਸੱਤਾ ਦਾ ਸੁੱਖ ਮਤਲਬ ਭੋਗਿਆ, ਉਹ ਤਕਰੀਬਨ ਸਾਰੇ ਬੁਲਾਏ ਹੋਏ ਨੇਗੇ। ਕੀ ਇਸ ਤਰ੍ਹਾਂ ਦਾ ਵੀ ਹੋ ਸਕਦਾ ਵੀ ਸਜ਼ਾ ਸਿਰਫ ਧਾਰਮਿਕ ਤੌਰ 'ਤੇ ਵੀ ਭਾਂਡੇ ਮਾਂਜਦੇ, ਜੋੜੇ ਝਾੜ ਤੇ ਪਾਠ ਕਰਾਤਾ, ਜਾਂ ਮਤਲਬ ਉਸ ਤਰ੍ਹਾਂ ਦੀ ਸਜ਼ਾ ਹੋਊਗੀ, ਜਾਂ ਕੋਈ ਇਸ ਤਰ੍ਹਾਂ ਦੀ ਰਾਜਨੀਤਿਕ ਸਜ਼ਾ ਵੀ ਹੋ ਸਕਦੀ ਹੈ ਵੀ ਇਹਨਾਂ ਨੂੰ ਕਹਿ ਦਿੱਤਾ ਜਾਵੇ ਵੀ ਤੁਸੀਂ ਭਾਈ ਹੁਣ ਚੋਣ ਹੀ ਨਹੀਂ ਲੜ ਸਕਦੇ? ਇਹ ਚਰਚਾ ਬਹੁਤ ਹੋ ਰਹੀ ਹੈ ਇਸ ਗੱਲ ਦੀ।
ਦੇਖੋ ਜੀ, ਪਹਿਲਾਂ ਸਭ ਤੋਂ ਵੱਡੀ ਗਲਤੀ ਸਜ਼ਾ ਬਾਰੇ ਚੱਬੇ ਦੇ ਸਰਬੱਤ ਖਾਲਸਾ 'ਚ ਹੋਈ।
ਜੀ।
ਉਸ ਥਾਂ 'ਤੇ ਜਿਹੜਾ ਸਰਬੱਤ ਖਾਲਸਾ ਬੁਲਾਇਆ ਗਿਆ, ਉਹਦੇ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਗੁਰਦੀਪ ਸਿੰਘ ਬਠਿੰਡਾ ਅਤੇ ਹੋਰ ਇਹਦੇ ਸੰਚਾਲਕ ਸੀ।
ਜੀ।
ਉੱਥੇ ਫੈਸਲਾ ਕੀਤਾ ਗਿਆ ਕਿ ਫਲਾਣਾ ਜਿਹੜਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੋਊ, ਸਿੰਘ ਸਾਹਿਬਾਨ ਜਿਹੜੇ ਹੈਗੇ ਆ ਨਿਯੁਕਤ ਕਰ ਦਿੱਤੇ। ਸਿੰਘ ਸਾਹਿਬਾਨ ਨੂੰ ਨਿਯੁਕਤ ਕਰਨ ਦੀ ਉਹ ਤਾਕਤ ਨਹੀਂ ਰੱਖਦੇ ਸੀ ਕਾਨੂੰਨੀ ਤੌਰ 'ਤੇ, ਔਰ ਉਹਨਾਂ ਨੂੰ ਸਿੰਘ ਸਾਹਿਬਾਨ ਨੂੰ ਕਿਸੇ ਨੇ ਕਿਸੇ ਤਖਤ ਸਾਹਿਬ 'ਤੇ ਜਿਹੜਾ ਹੈ ਉਹ ਦਾਖਲ ਹੀ ਨਹੀਂ ਹੋਣ ਦਿੱਤਾ। ਉੱਥੇ ਇਹ ਕਿਹਾ ਜਾਂਦਾ ਸੀ, ਉੱਥੇ ਜਿਹੜਾ ਸੀ ਸਭ ਨੇ ਸੁਝਾਅ ਦਿੱਤਾ ਸੀ ਕਿ ਪ੍ਰਕਾਸ਼ ਸਿੰਘ ਬਾਦਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਜੇ ਪੰਥ ਵਿੱਚੋਂ ਛੇਕ ਦਿੱਤਾ ਜਾਵੇ ਜਾਂ ਉਹਨਾਂ ਨੂੰ ਅਕਾਲੀ ਦਲ 'ਚੋਂ ਛੇਕ ਦਿੱਤਾ ਜਾਵੇ, ਤੇ ਸਰਬੱਤ ਖਾਲਸਾ ਇਹ ਮਤਾ ਪਾਸ ਕਰਦੇ ਅਤੇ ਨਵੇਂ ਅਕਾਲੀ ਦਲ ਦੀ ਸਥਾਪਨਾ ਕਰਦੇ, ਉਹਦਾ ਪ੍ਰਧਾਨ ਬਣਾ ਦੇ, ਉਹ ਕਾਨੂੰਨੀ ਤੌਰ 'ਤੇ ਵੀ ਜਾਇਜ਼ ਹੈ ਅਤੇ ਪੰਥ ਨੂੰ ਵੀ ਇਹਨਾਂ ਤੋਂ ਛੁਟਕਾਰਾ ਹੁੰਦਾ ਸੀ। ਪਰੰਤੂ ਉੱਥੇ ਕਿਹਾ ਗਿਆ ਕਿ ਕੋਈ ਮਿਲ ਮਿਲਾਵਟ ਹੋਈ ਆਪਸ ਦੇ ਵਿੱਚ, ਜਿਹੜੇ ਸਰਬੱਤ ਖਾਲਸਾ ਦੇ ਸੰਚਾਲਕ ਸੀ ਤੇ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਤੇ ਸੁਖਬੀਰ ਸਿੰਘ ਬਾਦਲ 'ਚ ਦੂਜੇ ਪਾਸੇ। ਦੇਖੋ, ਮੈਂ ਸਪਸ਼ਟ ਕਹਿਣਾ ਕਿ ਉਸ ਥਾਂ 'ਤੇ ਕਿਉਂਕਿ ਜਿਹੜੀ ਆਮ ਸੰਗਤ ਹੁੰਦੀ ਹੈ, ਉਸ ਨੇ ਕੁਛ ਨਹੀਂ ਕਰਨਾ ਹੁੰਦਾ, ਉਹਨਾਂ ਨੇ ਤਾਂ ਉਹ ਚੀਜ਼ ਨੂੰ ਮੰਨ ਲੈਣਾ ਹੁੰਦਾ ਜਿਹੜੀ ਚੀਜ਼ ਉਹਦੇ ਸੰਚਾਲਕ ਉੱਥੇ ਮਤਾ ਰੱਖਦੇ ਆ। ਉਸ ਦੇ ਵਿੱਚ ਇਹਨਾਂ ਨੂੰ ਬਰੀ ਕਰਤਾ। ਹੁਣ ਕਹਿੰਦੇ ਸਿੰਘ ਸਾਹਿਬਾਨ ਜਿਹੜੀ ਕਮੀ ਪੇਸ਼ੀ ਦਿਖਾ ਰਹੇ ਹੈ, ਸਰਬੱਤ ਖਾਲਸੇ 'ਚ ਵੀ ਇਹੀ ਕਮੀ ਪੇਸ਼ੀ ਦਿਖਾਈ ਗਈ ਕਿ ਉਹਨਾਂ ਨੇ ਸਿੰਘ ਸਾਹਿਬਾਨ ਜਿਹੜੇ ਆ ਬਣਾ ਕੇ, ਜਿਹਦਾ ਕੋਈ ਮਤਲਬ ਨਹੀਂ ਬਣਦਾ ਸੀ, ਅਰਥਹੀਨ ਕਾਰਵਾਈ ਸੀ, ਉਹ ਕਰਕੇ ਉਹਨਾਂ ਨੇ ਇਹਨਾਂ ਨੂੰ ਬਿਲਕੁਲ ਲਾਂਭੇ ਕਰ, ਕੋਈ ਸਜ਼ਾ ਨਹੀਂ। ਹੁਣ ਜੇ ਸਿੰਘ ਸਾਹਿਬ ਵੀ ਇਹੀ ਕਰਦੇ ਆ ਕਿ ਉਹ ਧਾਰਮਿਕ ਸਜ਼ਾ ਲਾ ਦਿੰਦੇ ਆ ਕਿ ਤੁਸੀਂ ਜਿਹੜੇ ਆ ਭਾਂਡੇ ਮਾਂਜਣੇ ਆ, ਤੁਸੀਂ ਪੋਚੇ ਲਾਉਣੇ ਆ, ਤੁਸੀਂ ਜਪਜੀ ਸਾਹਿਬ ਜਾਂ ਸੁਖਮਨੀ ਸਾਹਿਬ ਦੇ ਪਾਠ ਕਰਨੇ ਆ, ਤੁਸੀਂ ਦੇਗ ਕਰਾਉਣੀ ਹੈ, ਤੁਸੀਂ ਇੰਨੇ ਦਿਨ ਜਿਹੜਾ ਹੈਗਾ ਜੋੜਿਆਂ ਦੀ ਸੇਵਾ ਕਰਨੀ ਹੈ, ਇਹ ਤਾਂ ਇੱਕ ਮਾਣ ਵਾਲੀ ਗੱਲ। ਜੇ ਕਿਸੇ ਨੂੰ ਕਿਹਾ ਜਾਵੇ ਕਿ ਤੁਸੀਂ ਜੂਠੇ ਭਾਂਡੇ ਮਾਂਜੋ ਅਤੇ ਤੁਸੀਂ ਜਿਹੜਾ ਹੈ ਜੋੜੇ ਸਾਫ਼ ਕਰੋ ਜਾਂ ਉੱਥੇ ਪੋਚੇ ਲਾਓ, ਇਹ ਇੱਕ ਸਿੱਖ ਦੇ ਲਈ ਬੜੀ ਵੱਡੀ ਮਾਣ ਵਾਲੀ ਗੱਲ ਕਿ ਉਹ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਅਤੇ ਜਿਹੜਾ ਉਹੋ ਜਿਹੀ ਸੇਵਾ ਕਰਦਾ ਉਹਦਾ ਕੱਦ ਵੀ ਵੱਧਦਾ, ਉਹ ਰਾਜਨੀਤੀ 'ਚ ਵੀ ਉੱਚਾ ਹੁੰਦਾ ਅਤੇ ਉਹ ਜਿਹੜੀ ਕੋਈ ਸਜ਼ਾ ਨਹੀਂ, ਉਹ ਸਜ਼ਾ ਨਾ ਹੋ ਕੇ ਇੱਕ ਇਨਾਮ ਦਿੱਤਾ ਜਾਣਾ ਕਿ ਜੀ ਤੁਹਾਨੂੰ ਅਸੀਂ ਆਹ ਸਜ਼ਾ ਲਾਤੀ ਹੈ, ਇਨਾਮ ਵਜੋਂ ਦਿੱਤੀ ਹੈ ਤਾਂ ਜੋ ਤੁਹਾਡਾ ਕੱਦ ਵੱਧ ਜੇ। ਜਿਸ ਤਰ੍ਹਾਂ ਸੁਰਜੀਤ ਸਿੰਘ ਬਰਨਾਲੇ ਨੂੰ ਸਜ਼ਾ ਲਾਈ ਗਈ ਸੀ, ਉਹ ਸੁਰਜੀਤ ਸਿੰਘ ਬਰਨਾਲੇ ਨੂੰ ਪ੍ਰੋਫੈਸਰ ਦਰਸ਼ਨ ਸਿੰਘ ਨੇ ਸਜ਼ਾ ਲਾਈ ਵੀ ਤਖਤੀ ਪਾ ਕੇ ਜੋੜਿਆਂ ਦੀ ਸੇਵਾ ਕਰੋ, ਬਲਕਿ ਉਹ ਸਾਰੇ ਪੰਜਾਬ 'ਚ ਫਿਰ ਕੇ ਕਰੀ ਸੁਰਜੀਤ ਸਿੰਘ ਬਰਨਾਲੇ ਨੇ ਅਤੇ ਫਿਰ ਕੇ ਉਹਦਾ ਕੱਦ ਜਿਹੜਾ ਸੀ ਹੋਰ ਵੱਡਾ ਹੋ ਗਿਆ। ਸੋ ਸਜ਼ਾ ਤਾਂ ਤਾਂ ਹੀ ਮੰਨੀ ਜਾਊ ਜੇ ਰਾਜਨੀਤਿਕ ਸਜ਼ਾ ਲਾਈ ਜਾਂਦੀ, ਜਿਸ ਤਰ੍ਹਾਂ ਵਿਰਸਾ ਸਿੰਘ ਵਲਟੋਹਾ ਨੂੰ ਲਾਈ ਜਾਂਦੀ ਹੈ, ਉਹਨੂੰ ਜੋੜੇ ਸਾਫ਼ ਕਰਨ ਦੀ ਜਾਂ ਭਾਂਡੇ ਮਾਂਜਣ ਦੀ ਸਜ਼ਾ ਨਹੀਂ ਲਾਈ ਗਈ। ਜੇ ਉਹੀ ਜਿਹੀ ਸਜ਼ਾ ਲਾਈ ਜਾਂਦੀ ਹੈ ਫਿਰ ਉਹ ਬਹੁਤ ਵੱਡੀ ਸਜ਼ਾ, ਫਿਰ ਉਸ ਨੂੰ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ ਵੀ ਉਹ ਸਜ਼ਾ ਲਾਈ ਜਾਂਦੀ ਹੈ।
ਇਹਦੇ 'ਚ ਇੱਕ ਹੋਰ ਜਿਹੜੀ ਵੱਡੀ ਗੱਲ ਹੈ ਜੀ, ਹੁਣ ਜਿਹੜਾ ਜਥੇਦਾਰ ਸਾਹਿਬਾਨ ਵੱਲੋਂ ਤਲਬ ਕੀਤੇ ਗਏ ਆ 2007 ਤੋਂ 2017 ਤੱਕ 10 ਸਾਲ ਦੇ ਜਿਹੜੇ ਸੱਤਾ ਦੇ ਵਿੱਚ ਰਹੇ ਅਕਾਲੀ ਆਗੂ, ਉਹ ਤਕਰੀਬਨ ਸਾਰੇ ਤਲਬ ਕਰ ਲਿਆ, ਪਰ ਜਿਹੜਾ ਉਸ 7 ਤੋਂ ਲਾ ਕੇ 17 ਤੱਕ ਉਸ ਪੰਥਕ ਸਰਕਾਰ ਦਾ ਮੁਖੀ ਸੀ ਪ੍ਰਕਾਸ਼ ਸਿੰਘ ਬਾਦਲ, ਉਹਨੂੰ ਤਾਂ ਫਖਰੇ ਕੌਮ ਦਾ ਅਵਾਰਡ ਦਿੱਤਾ ਹੋਇਆ ਜੀ। ਉਹ ਹੁਣ ਉਹ ਜਿਹੜੀ ਐਡਾ ਵੱਡਾ ਜੀ ਉਸ ਮਤਲਬ ਸਰਕਾਰ ਦੇ ਦੌਰਾਨ ਇੰਨਾ ਕੁਝ ਹੋਇਆ, ਪੰਥਕ ਘਾਣ ਹੋਇਆ, ਮਰਜ਼ਾਦਾ ਦਾ ਘਾਣ ਹੋਇਆ, ਹਾਨੀ ਹੋਈ, ਜਿਸ ਤਰ੍ਹਾਂ ਦੀ ਜਥੇਦਾਰ ਸਾਹਿਬਾਨਾਂ ਦੇ ਆਪਣੇ ਮੂੰਹੋਂ ਇਹ ਗੱਲ ਕਹੀ ਗਈ ਵੀ ਉਹ ਸਮੇਂ ਦੌਰਾਨ ਪੰਥਕ ਮਰਜ਼ਾਦਾ ਦਾ ਜਾਂ ਪੰਥਕ ਹਿੱਤਾਂ ਦਾ, ਪੰਥਕ ਸਿਧਾਂਤਾਂ ਦਾ ਜਿਹੜਾ ਘਾਣ ਹੋਇਆ ਗਾ, ਅਤੇ ਫਿਰ ਕੀ ਉਹਦੇ ਮੁਖੀ ਜਿਹੜਾ ਉਸ ਸਰਕਾਰ ਦਾ ਸੀਗਾ ਉਹਨੂੰ ਬਰੀ ਕਰ ਦਿੱਤਾ ਜਾਊਗਾ ਹੁਣ ਵੀ ਉਹ ਤਾਂ ਹੈ ਨਹੀਂ ਇਸ ਦੁਨੀਆ 'ਤੇ, ਉਹਨੂੰ ਜਿਹੜਾ ਫਖਰੇ ਕੌਮ ਦਾ ਅਵਾਰਡ ਦਿੱਤਾ ਹੋਇਆ ਹੈਗਾ ਜਾਂ ਹੋਰ ਉਹਨੂੰ ਇਸ ਤਰ੍ਹਾਂ ਨਵਾਜਿਆ ਗਿਆ ਹੈਗਾ, ਕੀ ਅਕਾਲ ਤਖਤ ਸਾਹਿਬ ਤੋਂ ਉਹਦੇ ਬਾਰੇ ਵੀ ਕੋਈ ਫੈਸਲਾ ਲੈਣਾ ਚਾਹੀਦਾ ਜੀ?
ਦੇਖੋ, ਉਹ ਫੈਸਲਾ ਤਾਂ ਇਹਦੇ ਨਾਲ ਸੰਬੰਧਿਤ ਹੈ ਜੀ, ਜੇ ਗਿਆਨੀ ਗੁਰਬਚਨ ਸਿੰਘ ਨੂੰ ਬੁਲਾਇਆ ਹੋਇਆ। ਜੇ ਗਿਆਨੀ ਗੁਰਬਚਨ ਸਿੰਘ ਤਨਖਾਹੀਆ ਕਰਾਰ ਹੁੰਦੇ ਹੈ ਕਿ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਜਾਂਦਾ ਗਿਆਨੀ ਗੁਰਬਚਨ ਸਿੰਘ ਨੂੰ, ਤੇ ਤਾਂ ਉਸ ਦੇ ਨਾਲ ਜਿਹੜਾ ਫਖਰੇ ਕੌਮ ਹੈ ਤੇ ਪੰਥ ਰਤਨ ਹੈ, ਕਿਉਂਕਿ ਤਿੰਨੇ ਜਥੇਦਾਰ ਬੁਲਾਏ ਹੋਏ ਆ, ਗਿਆਨੀ ਗੁਰਮੁਖ ਸਿੰਘ ਵੀ ਬੁਲਾਇਆ, ਗਿਆਨੀ ਇਕਬਾਲ ਸਿੰਘ ਵੀ, ਇਹ ਤਿੰਨੇ ਭਾਗੀਦਾਰ ਸੀ ਪੰਥਕ ਰਤਨ ਤੇ ਜਿਹੜਾ ਫਖਰੇ ਕੌਮ ਦੇਣ ਦੇ ਵਿੱਚ। ਤੇ ਜਦੋਂ ਇਹਨਾਂ ਦਾ ਇਹੀ ਤਨਖਾਹੀਆ ਕਰਾਰ ਹੋ ਜਾਂਦੇ ਆ ਤਾਂ ਆਪਣੇ ਆਪ ਰੱਦ ਸਮਝਿਆ ਜਾਊ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਸੇ ਸਮੇਂ ਹੁਕਮਨਾਮਾ ਜਾਰੀ ਕਰਨਾ ਪੈਂਦਾ, ਕਿਉਂਕਿ ਤਨਖਾਹੀਏ ਕਰਾਰ ਦਿੱਤੇ ਗਏ। ਇਹਦੇ ਲਈ ਜਿਹੜਾ ਇਹਨਾਂ ਨੇ ਫਖਰੇ ਕੌਮ ਦਾ ਜਾਂ ਹੋਰ ਦਿੱਤਾ ਉਹ ਵੀ ਰੱਦ ਸਮਝਿਆ ਜਾਊ ਤੇ ਉਹ ਰੱਦ ਹੋ ਗਏ। ਉਹ ਰੱਦ ਕਰਨਾ ਤਾਂ ਸਭ ਤੋਂ ਜ਼ਰੂਰੀ ਹੈ। ਜੇ ਪ੍ਰਕਾਸ਼ ਸਿੰਘ ਬਾਦਲ ਫਖਰੇ ਕੌਮ ਸੀ ਜਾਂ ਉਹ ਪੰਥ ਰਤਨ ਸੀ, ਤਾਂ ਫਿਰ ਪੰਥ ਦਾ ਵਿਰੋਧੀ ਤਾਂ ਕੋਈ ਹੋ ਹੀ ਨਹੀਂ ਸਕਦਾ ਹੋਰ। ਸਭ ਤੋਂ ਵੱਡਾ ਵਿਰੋਧੀ ਤਾਂ ਪੰਥ ਦਾ ਜਿਹੜਾ ਸੀ ਉਹ ਪ੍ਰਕਾਸ਼ ਸਿੰਘ ਬਾਦਲ ਹੈ ਤੇ ਹੁਣ ਸੁਖਬੀਰ ਸਿੰਘ ਬਾਦਲ ਹੈ। ਸੋ ਇਹ ਤਾਂ ਇੱਕ ਜਿਹੜੀ ਤੁਹਾਡੀ ਗੱਲ ਉਹ ਬਿਲਕੁਲ ਸਹੀ ਹੈ ਕਿ ਇਹ ਤਾਂ ਉਹਨਾਂ ਨੂੰ ਇਹ ਕਹਿਣਾ ਹੀ ਪਊਗਾ ਕਿ ਹੁਕਮਨਾਮਾ ਜਿਹੜਾ ਵੀ ਹੋਊਗਾ, ਜੇ ਅਸਲੀ ਹੁਕਮਨਾਮਾ ਸੁਨਹਿਰੀ ਅੱਖਰਾਂ ਵਾਲਾ, ਤਾਂ ਉਸ ਦੇ ਵਿੱਚ ਫਖਰੇ ਕੌਮ ਤੇ ਪੰਥ ਰਤਨ ਦੇ ਜਿਹੜੇ ਦੋਹੇ ਖਿਤਾਬ ਨੇ ਹਰ ਹਾਲਤ ਦੇ ਵਿੱਚ ਰੱਦ ਕਰਨੇ ਪੈਣਗੇ। ਇਹਨੂੰ ਬੱਚਾ ਬੱਚਾ ਜਿਹੜਾ ਹੈ ਉਸ ਦੀ ਮੰਗ ਕਰਦਾ। ਤੇ ਜਿਹੜਾ ਕੀ ਕਹਿੰਦੇ ਹੁੰਦੇ ਨੇ, ਇਹਨਾਂ ਦਾ ਗਿਆਨੀ ਗੁਰਬਚਨ ਸਿੰਘ ਦੇ ਜਿੰਨੇ ਵੀ ਫੈਸਲੇ ਸੀ ਉਹ ਸਾਰੇ ਦੇ ਸਾਰੇ ਫੈਸਲੇ ਰੱਦ ਹੋਣਗੇ। ਇਹ ਤਿੰਨੇ ਸਿੰਘ ਸਾਹਿਬਾਨਾਂ ਦੇ ਜਿਹੜੇ ਫੈਸਲੇ ਸੀ ਉਹ ਸਾਰੇ ਰੱਦ ਹੋਣਗੇ।
ਇਹਦੇ ਵਿੱਚ ਹੁਣ ਇੱਕ ਵੱਡਾ ਜਿਹੜਾ ਆਖਰੀ ਸਵਾਲ ਤੁਹਾਡੇ ਨਾਲ ਮੈਂ ਕਰਨਾ ਚਾਹੁੰਦਾ, ਜਿਹੜਾ ਸੰਗਤ ਦੇ ਵਿੱਚ ਵੀ ਇਸ ਗੱਲ ਦੀ ਚਰਚਾ ਹੋ ਰਹੀ ਹੈ ਵੀ ਜੇ ਸੱਚਮੁੱਚ ਜਿਵੇਂ ਤੁਸੀਂ ਕਿਹਾ ਵੀ ਰਾਜਨੀਤਿਕ ਸਜ਼ਾ ਲੱਗਦੀ ਆ, ਸਾਰੇ ਆਗੂ ਆ ਜਿਹੜੇ ਪੁਰਾਣੇ ਆਗੂ ਜਿਹੜੇ ਰਵਾਇਤੀ ਹੈ, ਜਿਹੜੇ ਇਸ ਵੇਲੇ ਜਿਨ੍ਹਾਂ ਦੇ ਕਾਰਨ ਅਕਾਲੀ ਦਲ ਦਾ ਵੀ ਮਤਲਬ ਪਤਨ ਹੋਣ ਵਾਲਾ ਹੋਇਆ ਵਾ, ਜੇ ਇਹਨਾਂ ਸਾਰਿਆਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਤਾਂ ਕੀ ਇਹਦੇ ਨਾਲ ਮਤਲਬ ਪੰਥ ਲਈ ਕੋਈ ਇੱਕ ਨਵੀਂ ਲੀਡਰਸ਼ਿਪ ਵੀ ਉੱਭਰ ਸਕਦੀ ਹੈ, ਨਵਾਂ ਅਕਾਲੀ ਦਲ ਵੀ ਨਵੇਂ ਰੂਪ ਦੇ ਵਿੱਚ ਖੜ੍ਹਾ ਹੋ ਸਕਦਾ ਹੈ? ਇਹ ਮਤਲਬ ਇੱਕ ਤਰ੍ਹਾਂ ਨਾਲ ਅਕਾਲੀ ਦਲ ਨੂੰ ਸੁਰਜੀਤ ਵੀ ਹੋ ਸਕਦਾ ਇਸ ਕੱਲ੍ਹ ਵਾਲੇ ਫੈਸਲੇ ਨਾਲ, ਜੇ ਪੁਰਾਣੀ ਲੀਡਰਸ਼ਿਪ ਲਾਂਭੇ ਕਰ ਦਿੱਤੀ ਜਾਂਦੀ ਹੈ, ਨਵੀਂ ਲੀਡਰਸ਼ਿਪ ਆਉਂਦੀ ਆ, ਕੀ ਸੋਚਦੇ ਹੋ ਵੀ ਫਿਰ ਇਹਦੇ ਨਾਲ ਅਕਾਲੀ ਦਲ ਦੁਬਾਰੇ ਪੈਰਾਂ ਸਿਰ ਖੜ੍ਹਾ ਹੋ ਸਕਦਾ?
ਦੇਖੋ ਜੀ, ਇਹ ਤਾਂ ਗੱਲ ਇਹ ਹੈ ਕਿ ਜਿਹੜੀ ਸਾਰੀ ਕੈਬਨਿਟ ਸੀ, ਜਿੰਨੇ ਫੈਸਲੇ ਹੋਏ, ਜੇ ਇਜ਼ਹਾਰ ਆਲਮ ਨੂੰ ਜਿਹੜਾ ਹੈ ਡਾਇਰੈਕਟਰ ਜਨਰਲ ਪੁਲਿਸ ਲਾਉਣ ਦਾ ਫੈਸਲਾ ਹੋਇਆ, ਜਾਂ ਉਸ ਤੋਂ ਬਾਅਦ ਫੈਸਲਾ ਸੁਮੇਧ ਸੈਣੀ ਨੂੰ ਹੋਇਆ, ਜਾਂ ਜਿਹੜੀ ਗੋਲੀ ਚਲਾਉਣ ਦਾ ਫੈਸਲਾ ਹੋਇਆ ਤੇ ਉਸ ਦੇ ਵਿੱਚੋਂ ਇਹਨਾਂ ਨੂੰ ਬਰੀ ਕਰਨ ਦਾ ਫੈਸਲਾ ਹੋਇਆ, ਪੁਲਿਸ ਅਫਸਰਾਂ ਨੂੰ ਇਨਾਮ ਦਿੱਤੇ ਗਏ, ਤੇ ਜਿੰਨੇ ਵੀ ਇਹ ਫੈਸਲੇ ਹੋਏ ਜਾਂ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਤਿਵਾੜੀ ਦੀ ਰਿਪੋਰਟ ਨਹੀਂ ਪੇਸ਼ ਹੋਈ, ਉਹਦੇ 'ਚ ਕੈਬਨਿਟ ਮੰਤਰੀ ਤਾਂ ਸਾਰੇ ਜ਼ਿੰਮੇਵਾਰ ਹੁੰਦੇ ਆ, ਕਿਉਂਕਿ ਇਹ ਸਾਂਝੀ ਜਿਹੜੀ ਹੁੰਦੀ ਹੈ ਇਹਨਾਂ ਦੀ ਉਹ ਰਾਏ ਮੰਨੀ ਜਾਂਦੀ ਹੈ। ਜੇ ਕੋਈ ਕਹੇ ਸਾਨੂੰ ਤਾਂ ਪੁੱਛਿਆ ਨਹੀਂ, ਤਾਂ ਫਿਰ ਉਹਦੀ ਅਸਤੀਫਾ ਦੇਣਾ ਚਾਹੀਦਾ ਸੀ। ਉਹ ਪਿੱਛੋਂ ਜਾ ਕੇ 10 ਸਾਲਾਂ ਬਾਅਦ ਜਾਂ 15 ਸਾਲਾਂ ਬਾਅਦ ਨਹੀਂ ਕਹਿ ਸਕਦਾ ਕਿ ਮੈਂ ਨਹੀਂ ਦਿੰਦਾ। ਉਹ ਡਾਕਟਰ ਦਲਜੀਤ ਸਿੰਘ ਚੀਮਾ ਤਾਂ ਜਿਹੜੇ ਸੀ ਉਹ ਇਹਨਾਂ ਦੇ ਬੁਲਾਰੇ ਸੀ, ਉਹ ਸਾਰੀਆਂ ਨੀਤੀਆਂ ਜਿਹੜੀਆਂ ਨੇ ਬਾਹਰ ਜਿਹੜੀਆਂ ਉਹ ਦੱਸਦੇ ਰਹੇ, ਉਹ ਬੁਲਾਰੇ ਦੇ ਤੌਰ 'ਤੇ ਕਹਿੰਦੇ ਰਹੇ। ਸੋ ਇਹ ਸਾਰੇ ਮੰਤਰੀ, ਜਿੰਨੀ ਇਹ ਪੁਰਾਣੀ ਲੀਡਰਸ਼ਿਪ ਹੈ, ਸਾਰੀ ਇਸ ਲਈ ਜ਼ਿੰਮੇਵਾਰ ਹੈ। ਜਿਹੜੀ ਕੋਰ ਕਮੇਟੀ ਸੀ ਸ਼੍ਰੋਮਣੀ ਅਕਾਲੀ ਦਲ ਦੀ, ਉਹ ਵੀ ਜ਼ਿੰਮੇਵਾਰ ਹੈ। ਜਿਹੜੀ ਅੰਤਰਿਮ ਕਮੇਟੀ ਸੀਗੀ ਇਸ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਉਹ ਵੀ ਜ਼ਿੰਮੇਵਾਰ ਹੈ। ਬਾਕੀ ਜਿਹੜਾ ਦੂਜਾ ਅਕਾਲੀ ਦਲ ਜਿਹੜਾ ਹੈ, ਅੱਗੇ ਜਿਹੜੀ ਹੈਗੀ ਹੈ ਵੀ ਉਹ ਅਕਾਲੀ ਦਲ ਦੀ ਸਥਾਪਨਾ ਹੋਊਗੀ, ਉਹ ਨਿਸ਼ਚਿਤ ਤੌਰ ਹੋਊਗੀ। ਜਿਹੜਾ ਹੈ ਨਵੇਂ ਅਕਾਲੀ ਦਲ ਦੀ, ਮਤਲਬ ਉਹੀ ਹੋਊ ਤਾਂ ਅਕਾਲੀ ਦਲ ਉਹੀ ਜਿਹੜਾ 1920 'ਚ ਸਥਾਪਿਤ ਹੋਇਆ ਸੀ, ਉਹਦੇ ਜਿਹੜੇ ਵਾਰਸ ਨੇ, ਜਿਹੜੇ ਅਸਲ ਵਾਰਸ ਨੇ, ਹੁਣ ਤਾਂ ਜਿਹੜੇ ਨੇ ਉਹ ਵਾਰਸ ਨਕਲੀ ਸੀ, ਅਤੇ ਹੁਣ ਜਿਹੜੇ ਅਸਲ ਵਾਰਸ ਹੈ ਉਹ ਤਾਂ ਜਿਹੜੇ ਸਥਾਪਨਾ ਕਰਨਗੇ ਹੀ ਕਰਨਗੇ, ਉਹ ਵਾਰਸਾਂ ਨੂੰ ਸੰਗਤ ਅੱਗੇ ਲਿਆਊਗੀ। ਅਤੇ ਉਹ ਪਹਿਲਾਂ ਫੈਸਲਾ ਆਵੇ ਜਿਹੜਾ ਹੈਗਾ ਸਿੰਘ ਸਾਹਿਬਾਨ ਦਾ, ਜੇ ਇਹ ਸੁਨਹਿਰੀ ਫੈਸਲਾ ਦੇਣਗੇ ਤਾਂ ਕੌਮ ਦਾ ਭਵਿੱਖ ਵੀ ਸੁਨਹਿਰੀ ਹੋਊਗਾ।
ਜੀ, ਸੋ ਬਹੁਤ ਵਧੀਆ ਗੱਲ ਖਾਲਸਾ ਜੀ ਨੇ ਅਖੀਰ ਦੇ ਵਿੱਚ ਕਹੀ ਹੈ ਕਿ ਜੇ ਵਧੀਆ ਫੈਸਲਾ ਆਊਗਾ ਤਾਂ ਕੌਮ ਦਾ ਵੀ ਸੁਨਹਿਰੀ ਭਵਿੱਖ ਹੋਊਗਾ। ਇਹਦੇ ਨਾਲ ਜਥੇਦਾਰ ਸਾਹਿਬਾਨ ਦੀ ਵੀ ਹੈ ਜਿਹੜੀ, ਉਹ ਵੀ ਮਾਣ ਸਨਮਾਨ ਹੋਊਗਾ ਸਿੱਖਾਂ ਦੇ ਵਿੱਚ। ਇਸ ਤਰ੍ਹਾਂ ਅਸੀਂ ਸਰਬਉੱਚ ਮਤਲਬ ਮੰਨਦੇ ਹਾਂ ਸੰਸਥਾ ਅਕਾਲ ਤਖਤ ਸਾਹਿਬ ਨੂੰ, ਅਤੇ ਇਹਦੀ ਮਾਣ ਮਰਯਾਦਾ ਜਿਹੜੀ ਪਿਛਲੇ ਸਮੇਂ ਦੌਰਾਨ ਕੁਝ ਜਥੇਦਾਰ ਸਾਹਿਬਾਨ ਦੇ ਫੈਸਲਿਆਂ ਕਰਕੇ ਢਾਹ ਲੱਗੀ ਹੈ, ਉਹ ਵੀ ਇੱਕ ਤਰ੍ਹਾਂ ਨਾਲ ਦੁਬਾਰੇ ਫੇਰ ਉਹੀ ਸਾਨਾ ਮੱਤੀ ਉਹ ਸੰਸਥਾ ਦਾ ਜਿਹੜਾ ਰੂਪ ਆ ਸਾਡੇ ਸਾਹਮਣੇ ਆਊਗਾ। ਉੱਥੇ ਅਕਾਲੀ ਦਲ ਦਾ ਪੰਥਕ ਸਿਆਸਤ ਦਾ ਵੀ ਚਿਹਰਾ ਮੋਹਰਾ ਸੁਨਹਿਰਾ ਹੋ ਸਕਦਾ। ਇਹ ਸਾਰਾ ਕੁਝ ਹੁਣ ਇਸ ਗੱਲ 'ਤੇ ਨਿਰਭਰ ਹੈ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੋਂ ਫੈਸਲਾ ਕੀ ਆਉਂਦਾ। ਸੋ ਤੁਸੀਂ ਟਾਈਮ ਦਿੱਤਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।